ਜਿਹੜੀ ਕੀ ਸਾਰਾ ਮਾਨਕਾ ਦਾ ਮਟਰੇਸ ਹੋਇਆ ਇਹਨਾਂ ਜੀ ਤੁਹਾਡੇ ਸਾਰਿਆਂ ਦੇ ਧਿਆਨ ਚ ਹੋਣਾ ਕਿ ਪਿਛਲੇ 5-9 ਨੂੰ ਇੱਕ ਲੇਡੀਜ਼ ਰਾਜਕੌਰ ਨੇ ਪੁਲਿਸ ਸਟੇਸ਼ਨ ਸਿਟੀ ਦੇ ਵਿੱਚ ਆ ਕੇ ਕੰਪਲੇਂਟ ਕੀਤੀ ਸੀ ਕਿ ਮੇਰਾ ਪਤੀ ਦਲਵੀਰ ਸਿੰਘ ਘਰ ਤੋਂ ਗਿਆ ਹੋਇਆ ਤੇ ਵਾਪਸ ਨਹੀਂ ਆਇਆ ਇੱਕ ਦਿਨ ਪਹਿਲਾਂ 4 ਤਰੀਕ ਨੂੰ ਉਸ ਨੂੰ ਲਗਾਤਾਰ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਇੱਕ ਖਾਸ ਇਨਫੋਰਮੇਸ਼ਨ ਹਾਸਲ ਹੋਈ ਕਿ 6 ਤਰੀਕ ਮਾਰਨਿੰਗ ਇੱਕ ਡੈੱਡ ਬੋਡੀ ਝਾੜੀਆਂ ਦੇ ਵਿੱਚ ਸੂਏ ਦੇ ਕਿਨਾਰੇ ਦੇ ਉੱਤੇ ਪਈ ਮਿਲੀ ਜਦੋਂ ਪੁਲਿਸ ਪਾਰਟੀ ਨੇ ਜਾ ਕੇ ਦੇਖਿਆ ਤੇ ਉਹਨਾਂ ਦੇ ਘਰਦਿਆਂ ਨੂੰ ਬੁਲਾਇਆ ਇਹ ਡੈੱਡ ਬੋਡੀ ਤਸਦੀਕ ਹੋਈ ਕਿ ਦਿਲਵੀਰ ਸਿੰਘ ਦੀ ਹੀ ਹੈਗੀਆ ਤੇ ਉਸਦੇ ਕਾਫੀ ਕੀੜੇ ਚੱਲੇ ਹੋਏ ਸੀਗੇ ਕਾਫੀ ਮਾੜੀ ਹਾਲਤ ਦੇ ਵਿੱਚ ਡੱਡ ਬੋਡੀ ਪਈ ਸੀ ਇਮੀਡੀਏਟਲੀ ਐਸਐਚਓ ਸਿਟੀ ਵੱਲੋਂ ਮਕਦਮਾ ਨੰਬਰ 179 692024 ਨੂੰ ਅੰਡਰ ਸੈਕਸ਼ਨ 103 ਬੀਐਨਐਸ ਦੇ ਵਿੱਚ ਦਰਜ ਕਰਕੇ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ ਚ ਲਿਆਂਦਾ ਗਿਆ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੌਰਵ ਤੂਰਾ ਜੀ ਵੱਲੋਂ ਆਈਪੀਐਸ ਹਣਾ ਵੱਲੋਂ ਇਮੀਡੀਏਟਲੀ ਡੀਐਸਪੀ ਸਿਟੀ DSP D ਇਨਚਾਰਜ CIA ਤੇ SHO ਸਿਟੀ ਤੇ ਟੈਕਨੀਕਲ ਸੈੱਲ ਦੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਤੇ ਉਹਨਾਂ ਨੂੰ ਦਿਸ਼ਾ-ਨਿਰਦੇਸ਼ ਪ੍ਰੋਪਰ ਦਿੱਤੇ ਗਏ ਕਿ ਇਸ ਮਰਡਰ ਨੂੰ ਹਰ ਇੱਕ ਕੋਸ਼ਿਸ਼ ਕਰਕੇ ਜਲਦੀ ਤੋਂ ਜਲਦੀ ਟ੍ਰੇਸ ਕੀਤਾ ਜਾਵੇ ਤੇ ਪੁਲਿਸ ਪਾਰਟੀ ਨੂੰ ਅੱਜ ਮਾਰਨਿੰਗ ਇਸ ਮਰਡਰ ਦੇ ਵਿੱਚ ਕਾਫੀ ਵੱਡੀ ਸਫਲਤਾ ਹਾਸਲ ਹੋਈ ਹੈ ਇਸ ਦੇ ਵਿੱਚ ਦੋ ਦੋਸ਼ੀ ਸੀਗੇ ਇੱਕ ਦਾ ਨਾਮ ਹੈਗਾ ਨਿਸ਼ਾਨ ਸਿੰਘ ਪੁੱਤਰ ਮੇਹ ਸਿੰਘ ਮਲਿਆਵਾਲਾ ਥਾਣਾ ਸਰਦਾ ਦੇ ਵਿੱਚ ਪੈਂਦਾ ਹੈ ਦੂਜਾ ਹੈਗਾ ਸਰਜੀਤ ਸਿੰਘ ਕਾਲਾ ਇਹਨਾਂ ਦੋਨੂੰ ਅਰੈਸਟ ਕਰ ਲਿਆ ਗਿਆ ਆ ਤੇ ਫਰਦਰ ਇਨਵੈਸਟੀਗੇਸ਼ਨ ਔਨ ਗੋਇੰਗ ਹੈ ਮਰਡਰ ਦਾ ਕਾਰਨ ਕੀ ਹੋਇਆ ਮਰਡਰ ਦਾ ਮੇਨ ਕਾਰਨ ਉਹਦੀ ਵਾਈਫ ਦੇ ਬਿਆਨ ਮੁਤਾਬਕ ਪਤਾ ਲੱਗਾ ਵੀ ਇਹ ਸਾਡਾ ਕੋਈ ਪਹਿਲੋ ਪੈਸਾ ਦਾ ਲੈਂਡ ਦੇਣ ਸੀਗਾ ਇਹ ਜਿਹੜੇ ਬੰਦੇ ਸੀਗੇ ਉਸ ਦਿਨ ਇਹਦਾ ਆਟੋ ਰਿਕਸ਼ਾ ਖੋ ਕੇ ਇਹ ਤੋਂ ਪੈਸੇ ਦੀ ਡਿਮਾਂਡ ਕਰ ਰਿਆ ਸੀਗੇ ਜਦੋਂ ਪੈਸੇ ਨਹੀਂ ਦਿੱਤੇ ਤਾਂ ਹੱਥੋਂ ਪਾਈ ਹੋਣ ਦੇ ਲੱਗੇ ਤਾਂ ਉਹਨਾਂ ਨੇ ਉਸਦੀ ਧੌਣ ਦੇ ਵਿੱਚ ਚਾਕੂ ਨਾਲ ਦੋ ਵਾਰ ਕੀਤੇ ਤੇ ਮੁੜ ਕੇ ਜਦੋਂ ਉਹਨੇ ਇੱਕ ਬੰਦੇ ਨੂੰ ਫੜ ਲਿਆ ਤੇ ਇਹਨਾਂ ਨੇ ਉਹਦਾ ਚੁੰਨੀ ਦੇ ਨਾਲ ਗਲ ਘੁੱਟ ਕੇ ਮਾਰ ਦਿੱਤਾ ਤੇ ਮੋੜ ਕੇ ਝਾੜੀਆਂ ਦੇ ਵਿੱਚ ਸੁੱਟ ਕੇ ਡੈੱਡ ਬੋਡੀ ਨੂੰ ਆਟੋ ਨੂੰ ਲੈ ਕੇ ਅਮਰਸਰ ਵੇਚਣ ਚਲੇ ਗਿਆ ਜਦੋਂ ਕਿਸੇ ਨੇ ਉਹਨਾਂ ਦਾ ਆਟੋ ਰਿਕਸ਼ਾ ਨਹੀਂ ਖਰੀਦਿਆ ਤੇ ਉਹਨਾਂ ਨੇ ਜਿਹੜੀਆਂ ਆਟੋ ਰਿਕਸ਼ੇ ਦੀਆਂ ਬੈਟਰੀਆਂ ਸੀਗੀਆਂ ਉਹ ਵੇਚ ਦਿੱਤੀਆਂ ਮੋਢਲੀ ਪੁਛਗੱਚ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਇਹ ਦੋਵੇਂ ਬੰਦੇ ਨੇ ਇਹ ਬਹੁਤ ਜ਼ਿਆਦਾ ਨਸ਼ਾ ਕਰਨ ਦੇ ਆਦੀ ਨੇ ਤੇ ਇਹਨਾਂ ਬੰਦਿਆਂ ਦੇ ਉੱਪਰ ਜਿਹੜਾ ਨਿਸ਼ਾਨ ਸਿੰਘ ਹੈ ਇਸ ਦੇ ਉੱਪਰ ਐਨਡੀਪੀਆ ਸੈਕਟਰ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਤਿੰਨ ਕੇਸ ਰਜਿਸਟਰ ਨੇ ਇਹਨਾਂ ਨੇ ਇਹ ਸਾਰਾ ਕੁਝ ਨਸ਼ੇ ਦੇ ਤੇ ਕੁਝ ਥੋੜੇ ਜਿਹੇ ਪੈਸਿਆਂ ਦੇ ਪੁਰਾਣੇ ਲੈਂਡ ਦੇਣ ਕਰਕੇ ਇਸ ਮਰਡਰ ਨੂੰ ਅੰਜਾਮ ਦਿੱਤਾ ਸਰ ਜਿਸ ਜਗ੍ਹਾ ਤੇ ਕਤਲ ਹੋਇਆ ਉਹ ਜਗ੍ਹਾ ਸਮਸ਼ਾਨ ਲਾਕਾਵਾ ਲਗਾਤਾਰ ਇੱਥੇ ਕ੍ਰਾਈਮ ਹੁੰਦੀ ਆ ਪੁਲਿਸ ਵਾਲਾ ਸਹੱਸਦਾ ਕਿ ਉੱਥੇ ਕੋਈ ਕੋਈ ਦਈ ਲਾਈ ਗਈ ਹੈ ਤਾਂ ਕੋਈ ਗਾਰਡਨ ਲਾਈ ਗਈ ਕਿਵੇਂ ਦੇਖਦੇ ਹੋ ਲੋਕ ਉਥੇ ਡਰਦੇ ਰਹਿੰਦੇ ਨੇ ਦੇਖੋ ਜੀ ਹੁਣ ਐਸਐਸਪੀ ਸਾਹਿਬ ਨੇ ਉਸ ਜਗ੍ਹਾ ਦੇ ਉੱਤੇ ਪੀਸੀਆਰ ਦੀ ਕਾਫੀ ਵਧਾ ਦਿੱਤੀ ਗਈ ਆ ਜਿਹੜੀ ਗੱਲ ਤੁਸੀਂ ਅੱਜ ਸਾਡੇ ਧਿਆਨ 'ਚ ਲਿਆਂਦਾ ਹੈ ਕਿ ਕਿਸੇ ਕਿਸੇ ਨੇ ਇਸ ਚੀਜ਼ ਦਾ ਜ਼ਿਕਰ ਨਹੀਂ ਕੀਤਾ ਸਾਡੇ ਸਾਹ ਨੇ ਜਦੋਂ ਤੋਂ ਅਸੀਂ ਵੀ ਲੱਗੇ ਆ ਫਰਸਟ ਕ੍ਰਾਈਮ ਹੋਇਆ ਉਸ ਸੂਏ ਦੇ ਉੱਤੇ ਅਸੀਂ ਬਹਿ ਜਿਹੜੀਆਂ ਆਰ ਆਰ ਪੀ ਆ ਉਹਨਾਂ ਨੂੰ ਵੀ ਦਿਸ਼ਾ ਨਿਰਦੇਸ਼ ਦੇਵਾਂਗੇ ਵੀ ਤੁਸੀਂ ਉਧਰਲੇ ਪਾਸੇ ਜ਼ਿਆਦਾ ਗੇਟ ਰੱਖਿਆ ਕਰੋ ਤੇ ਜਿਹੜਾ ਸਾਡਾ ਪੀ ਸੀ ਆਰ ਆ ਉਹ ਵੀ ਜ਼ਿਆਦਾ ਰਾਉਂਡ ਕੱਢਿਆ ਕਰੋ ਸਰ ਜਿਹੜੇ ਮੁਜਰੀਮਾਂ ਕੇਸ ਦਰਜ ਆ ਗਿਫਤਾਰੀ ਹੋਈ ਹੈ ਜਾਂ ਕੋਈ ਉਹਨਾਂ ਦੇ ਵਿੱਚ ਜਿਸ ਕੇਸ ਦਰਜ ਹੋਇਆ ਉਹਨਾਂ ਦੀ ਗਿਫਤਾਰੀ ਪਹਿਲਾਂ ਹੋਈ ਹੈ ਪਹਿਲਾਂ ਮਾਮਾ ਪਹਿਲਾਂ ਉਹ ਅਰੈਸਟ ਹੋਇਆ ਐ ਐਨ ਡੀ ਪੀ ਐ ਸੈਕਟਰ ਦੇ ਕੇਸ ਦੇ ਵਿੱਚ ਨਿਸ਼ਾਨ ਸਿੰਘ ਉਹ 21 ਦੇ ਹੁਣ ਉਸ ਤੋਂ ਬਾਅਦ ਵਿੱਚ ਆਉਣ ਤੋਂ ਉਹ ਬਹੁਤ ਜ਼ਿਆਦਾ ਨਸ਼ਾ ਕਰਨ ਲੱਗ ਪਿਆ ਸੀਗਾ ਜਿਹੜੀ ਉਹਨੇ ਮੁੱਢਲੀ ਪੁਛਗੈਛ 'ਚ ਦੱਸਿਆ ਆ। ਬਾਕੀ ਹੁਣ ਇਨਵੈਸਟੀਗੇਸ਼ਨ ਦੇ ਦੌਰਾਨ ਅੱਜ ਰਿਮਾਂਡ ਲਵਾਂਗੇ। ਆਫਟਰ ਰਿਮਾਂਡ ਜਿਹੜੀ ਚੀਜ਼ ਸਾਹਮਣੇ ਆਊਗੀ ਤੁਹਾਨੂੰ ਉਹਦੇ ਬਾਰੇ ਜਾਣੂ ਕਰਾਵਾਂਗੇ। ਦੁਕਾਨਦਾਰਾਂ ਤੋਂ ਬੈਟਰੀਆਂ ਖਰੀਦੀਆਂ ਗਈਆਂ ਸੀ। ਉਹ ਦੁਕਾਨਦਾਰ ਸਰ ਕੋਈ ਉਹਨਾਂ ਲੋਕ ਕੋਈ ਕੁਛ-ਕੁਛ ਕਿਸੇ ਕਰਕੇ ਉਹਨਾਂ ਨੇ ਹੋਰ ਵੀ ਸਮਾਨ ਚੋਰੀ ਦਾ ਖਰੀਦਿਆ। ਇਹਨਾਂ ਨੇ ਹੁਣ ਆਪਣਾ ਦੱਸਿਆ ਆ ਜੀ ਵੀ ਅਸੀਂ ਫਲਾਨੇ ਬੰਦੇ ਨੂੰ ਬੈਟਰੀਆਂ ਦਿੱਤੀਆਂ ਸੀਗੀਆਂ। ਆਟੋਪਾਲਸ ਨੇ ਆਲਰੇਡੀ ਰਿਕਵਰ ਕਰ ਲਿਆ ਆ ਜੀ ਜਿਹੜਾ ਲੈ ਕੇ ਗਏ ਸੀਗੇ ਜਲਦ ਹੀ ਇਹਨਾਂ ਦੀ ਪੁੱਛ ਗਏ ਸੋ ਜਿਹੜਾ ਬੰਦਾ ਅੱਗੇ ਟਰੇਸ ਹੋਊਗਾ ਉਹਦੇ ਫਰਦਰ ਵੀ ਕਾਰਵਿਕ ਅਮਲ ਚ ਲਿਆਤੀ ਜਾਊਗੀ ਜੀ ਸਾਹਿਬ ਜਿਹੜਾ ਮਰਡਰ ਸੀ ਇਹ ਦਿਨ ਦਾ ਸੀ ਜਾਂ ਰਾਤ ਦਾ ਇਨਸੀਡੈਂਟ ਇਹ ਬਹੁਤ ਅਰਲੀ ਮਾਰਨਿੰਗ ਦਾ ਮਰਡਰ ਸੀਗਾ ਜੀ ਇਹ ਬੰਦੇ ਆਪਣੇ ਘਰੋਂ ਨਿਕਲੇ ਨੇ ਤਾਂ ਉਹ ਬੰਦਾ ਵੀ ਅਰਲੀ ਮਾਰਨਿੰਗ ਕੋਈ 6:30 ਵਜੇ ਆਪਣੇ ਘਰੋਂ ਆਟੋ ਲੈ ਕੇ ਨਿਕਲਿਆ ਸੀਗਾ ਇਹਨਾਂ ਨੇ ਉਹਦੇ ਕੋਲੋਂ ਆਟੋ ਤੇ ਜਾਣ ਲਈ ਕਿਤੇ ਲਿਫਟ ਲਈ ਤੇ ਆਪਣੇ ਮੂੰਹ ਬੰਦ ਲੈ ਕਿ ਇਹ ਬੰਦਾ ਸਾਡੀ ਪਛਾਣ ਨਾ ਕਰ ਸਕੇ ਤੇ ਜਿਹੜੇ ਕੁਝ ਮੁੱਢਲੇ ਸੀਸੀਟੀਵੀ ਕੈਮਰੇ ਧਿਆਨ ਵਿੱਚ ਆਏ ਸੀ ਉਹਨਾਂ ਵਿੱਚ ਵੀ ਇਹਨਾਂ ਦਾ ਫੇਸ ਕਵਰ ਆਇਆ ਸੀ ਤਾਂ ਥੈਂਕ ਯੂ ਸਰ